ਮੈਂ ਰੋਜ਼ ਦੇਖਦੀ ਹਾਂ ਚਿੜੀਆਂ ਦੇ ਚੰਬੇ ਨੂੰ, ਮੈਂ ਰੋਜ਼ ਦੇਖਦੀ ਹਾਂ ਚਿੜੀਆਂ ਦੇ ਚੰਬੇ ਨੂੰ, ਤੁਹਾਡੇ ਪੈਮਾਨੇ ਤੇ ਪੂਰਾ ਉਤਰਨ ਲਈ ਬੇਢੰਗੇ ਫੈਸ਼ਨਾਂ 'ਚ ਅੱਧ ਨੰਗੇ ਹੁੰਦਿਆਂ, ਤੁਹਾਡੇ ਪਿੰਡਾਂ ਵਿੱਚ ਖੇਡ ਮੈਦਾਨਾਂ ਤੋਂ ਬਾਹਰੀਆਂ ਘੰਟਿਆਂ ਬੱਧੀ ਬੇਢੰਗੇ ਨਾਟਕ ਵੇਖਦਿਆਂ, ਨਾਟਕ ਬਣਦਿਆਂ, ਨਾਟਕ ਕਰਦਿਆਂ। ਮੈਂ ਰੋਜ਼ ਦੇਖਦੀ ਹਾਂ ਤੁਹਾਡੇ ਚਿੜੀਆਂ ਦੇ ਚੰਬੇ ਨੂੰ। ਮੈਂ ਰੋਜ਼ ਦੇਖਦੀ ਹਾਂ ਤੁਹਾਡੇ ਚਿੜੀਆਂ ਦੇ ਚੰਬੇ ਨੂੰ ਗਲੀਆਂ ਵਿੱਚ ਆਪਣੀ ਹੀ ਆਪਣੀ ਹੀ ਵਾੜ ਦਾ ਸ਼ਿਕਾਰ ਬਣਦਿਆਂ। ਮੈਂ ਰੋਜ਼ ਦੇਖਦੀ ਹਾਂ ਤੁਹਾਡੇ ਚਿੜੀਆਂ ਦੇ ਚੰਬੇ ਨੂੰ ਇਮੀਗ੍ਰੇਸ਼ਨ ਖਾਤਰ ਆਪਣੇ ਹੀ ਵੀਰਾਂ ਦੀ ਵਹੁਟੀ ਬਣਦਿਆਂ। ਮੈਂ ਰੋਜ਼ ਦੇਖਦੀ ਹਾਂ ਤੁਹਾਡੇ ਚਿੜੀਆਂ ਦੇ ਚੰਬੇ ਨੂੰ ਇਮੀਗ੍ਰੇਸ਼ਨ ਖਾਤਰ ਆਪਣੇ ਹੀ ਵੀਰਾਂ ਦੀ ਵਹੁਟੀ ਬਣਦਿਆਂ, ਤੁਹਾਡੇ ਇਸ਼ਤਿਹਾਰੀ ਵਿਆਹਾਂ ਦੀ ਚੱਕੀ ਪਿਸਦਿਆਂ, ਤੁਹਾਡੇ ਸੁੱਖਾਂ ਮੰਗੇ ਪੁੱਤਰਾਂ ਦੇ ਬੁਲੇਟਾਂ ਦਾ ਪੈਟਰੋਲ ਬਣਦਿਆਂ। ਡਾਲਰ ਡਾਲਰ ਲਈ ਖਪਦਿਆਂ, ਫੈਕਟਰੀਆਂ ਵਿੱਚ ਬਲਦਿਆਂ, ਤੁਹਾਡੇ ਟੈਕਸਾਂ ਤੇ ਸਪਾਂਸਰਸ਼ਿਪਾਂ ਖਾਤਰ ਤੁਹਾਡੇ ਟੈਕਸਾਂ ਤੇ ਸਪਾਂਸਰਸ਼ਿਪਾਂ ਖਾਤਰ ਵਿਕਦਿਆਂ, ਤੁਹਾਡੇ ਜੰਮਿਆਂ ਦਾ ਲੇਖਾ ਦੇਣ ਲਈ ਹਲਾਲ ਹੁੰਦਿਆਂ, ਆਪਣੇ ਖੰਭਾਂ ਤੇ ਤੁਹਾਡੀ ਬੇਸ਼ਰਮੀ ਦਾ ਭਾਰ ਚੁੱਕਦਿਆਂ। ਮੈਂ ਰੋਜ਼ ਦੇਖਦੀ ਹਾਂ ਤੁਹਾਡੇ ਚਿੜੀਆਂ ਦੇ ਚੰਬੇ ਨੂੰ। ਮੈਂ ਰੋਜ਼ ਦੇਖਦੀ ਹਾਂ ਤੁਹਾਡੇ ਚਿੜੀਆਂ ਦੇ ਚੰਬੇ ਨੂੰ ਰਾਹਾਂ ਤੋਂ ਭਟਕਦਿਆਂ, ਹਨੇਰੇ ਵੱਲ ਚਲਦਿਆਂ, ਗੂਚੀ ਦੇ ਪਰਸਾਂ ਦੁਆਲੇ ਪਰਕਰਮਾ ਕਰਦਿਆਂ। ਛੱਡ ਦਿਓ, ਰਹਿਣ ਦਿਓ, ਭਰਮ ਨੇ ਉਹ ਚਰਖੇ, ਭਰਮ ਨੇ ਉਹ ਚਰਖੇ ਜੋ ਹੁਣ ਸਟੇਜਾਂ ਤੇ ਆਰਕੈਸਟਰਾ ਬੁਣਦੇ ਨੇ। ਤੁਹਾਡੇ ਚਿੜੀਆਂ ਦੇ ਚੰਬੇ ਤਾਂ ਉੱਥੇ ਵੀ ਫੁਲਕਾਰੀਆਂ ਉਣਦੇ ਨੇ, ਤੁਹਾਡੀ ਸ਼ਰਾਬ ਦੀ ਤਾਲ ਤੇ ਤਾਰੀਖਾਂ ਖੁਣਦੇ ਨੇ। ਰਹਿਣ ਦਿਓ, ਹੁਣ ਚਿੜੀਆਂ ਦਾ ਚੰਬਾ ਤਾਂ ਨਾ ਹੀ ਗਾਇਆ ਕਰੋ, ਨਹੀਂ ਤਾਂ ਬੇਸ਼ਰਮੀ ਨੱਚੇਗੀ। ਚਿੜੀਆਂ ਨੂੰ ਨਸ਼ਾਖੋਰ ਕਰ, ਤੁਹਾਡੇ ਮੂੰਹ ਅੱਗੇ ਸ਼ੀਸ਼ਾ ਕਰ ਦੰਦੀਆਂ ਚੜਾਏਗੀ ਬੇਸ਼ਰਮੀ। Thank you so much.